ਇਨਸਾਨ ਦੀ ਦੇਹੀ ਨੂੰ ਸਭ ਤੋਂ ਉੱਤਮ ਦੇਹੀ ਕਿਹਾ ਗਿਆ ਹੈ। ਔਰ ਹੁਣ ਪਸ਼ੂਆਂ ਦੀ ਗੱਲ ਚਲੀ ਹੈ ਤਾਂ ਜੀਵ ਨੇ ਸਵਾਲ ਪੁੱਛਿਆ ਕਿ ਮਾਲਕੋ, ਤੁਸੀਂ ਕਹਿੰਦੇ ਆ ਕਿ ਮੀਟ ਨਾ ਖਾਓ, ਕਿਉਂਕਿ ਮੀਟ ਖਾਣ ਦੇ ਨਾਲ ਪਸ਼ੂਆਂ ਦੀ, ਪੰਛੀਆਂ ਦੀ ਜਾਨ ਜਾਂਦੀ ਹੈ। ਤਾਂ ਫਿਰ ਉਹਨਾਂ ਕਿਹਾ ਕਿ ਜਾਨ ਤਾਂ ਫਿਰ ਆਲੂ ਅੰਦਰ ਵੀ ਹੈ, ਜਾਨ ਤਾਂ ਗੋਭੀ ਅੰਦਰ ਵੀ ਹੈ, ਜਾਨ ਤਾਂ ਸਾਗ ਸਬਜ਼ੀ ਅੰਦਰ ਵੀ ਹੈ। ਫਿਰ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ, ਗੋਭੀ ਬਣਾਉਂਦੇ ਹਾਂ, ਉਹਨਾਂ ਨੂੰ ਵੀ ਅਸੀਂ ਮਾਰਦੇ ਹਾਂ, ਤਾਂ ਫਿਰ ਕੀ ਸਾਨੂੰ ਉਹ ਖਾਣੀ ਨਹੀਂ ਚਾਹੀਦੀ, ਸਬਜ਼ੀ ਨਹੀਂ ਖਾਣੀ ਚਾਹੀਦੀ, ਕਿਉਂਕਿ ਜਾਨ ਤਾਂ ਉਹਨਾਂ ਅੰਦਰ ਵੀ ਹੈ? ਸਵਾਲ ਬੜਾ ਗਹਿਰਾਈ ਵਾਲਾ ਹੈ ਇਹ, ਕਿਉਂਕਿ ਹੋ ਸਕਦਾ ਇਹ ਸਵਾਲ ਕਈਆਂ ਦੇ ਮਨ ਚ ਆਂਦਾ ਹੋਵੇ। ਇੱਕ ਆਲੂ ਅੰਦਰ ਜਾਨ ਹੈ, ਉਹਨੂੰ ਵੀ ਤਾਂ ਅਸੀਂ ਕੱਟਦੇ ਹਾਂ। ਇੱਕ ਬੱਕਰੇ ਅੰਦਰ ਜਾਨ ਹੈ, ਉਹਨੂੰ ਵੀ ਕੱਟ ਲਿਆ ਤਾਂ ਕੀ ਹੋ ਗਿਆ? ਇੱਕ ਮੁਰਗੇ ਨੂੰ ਕੱਟ ਲਿਆ ਤਾਂ ਕੀ ਹੋ ਗਿਆ? ਇੱਕ ਗੋਭੀ ਨੂੰ ਕੱਟਦੇ ਹਾਂ, ਉਹ 'ਚ ਜਾਨ ਹੈ। ਇੱਕ ਮੁਰਗੇ ਨੂੰ ਕੱਟਦੇ ਹਾਂ, ਉਹ 'ਚ ਵੀ ਜਾਨ ਹੈ, ਤਾਂ ਕੀ ਫਰਕ ਹੈ? ਤਾਂ ਅਸੀਂ ਦੱਸਣਾ ਚਾਹਾਂਗੇ, ਫਰਕ ਹੈ। ਇਹਨੂੰ ਥੋੜਾ ਸਮਝੀਏ ਕਿ ਅਸੀਂ ਜਾਂ ਜਿੰਨੇ ਵੀ ਰੂਹਾਨੀਅਤ ਨਾਲ ਜੁੜੇ ਹੋਏ ਸੰਤ ਮਹਾਪੁਰਸ਼ ਦੁਨੀਆ ਤੇ ਆਏ, ਮਹਾਤਮਾ ਦੁਨੀਆ ਤੇ ਆਏ, ਕਿਉਂਕਿ ਮਹਾਤਮਾ ਦਾ ਮਤਲਬ ਹੀ ਹੁੰਦਾ ਮਹਾ ਆਤਮਾ, ਜਿਹਦੇ ਅੰਦਰ ਮਹਾ ਆਤਮਾ ਹੋਵੇ, ਮਹਾ ਸੋਚ ਹੋਵੇ, ਦੂਜਿਆਂ ਨੂੰ ਖੁਸ਼ੀ ਦੇਣ ਦੀ ਕਲਾ ਜਿਹਦੇ ਅੰਦਰ ਹੋਵੇ, ਦੂਜਿਆਂ ਦੇ ਦੁੱਖਾਂ ਨੂੰ ਹਰਨ ਦੀ ਕਲਾ ਜਿਹਦੇ ਅੰਦਰ ਹੋਵੇ, ਉਹਨੂੰ ਕਹਿੰਦੇ ਮਹਾ ਆਤਮਾ, ਮਹਾਤਮਾ। ਪਰ ਮਹਾਤਮਾ ਨਾਲ ਵੀ ਕਈ ਲੋਕ ਨਾਰਾਜ਼ ਹੋ ਜਾਂਦੇ ਐ ਕਿ ਇਹ ਕੀ ਸਮਝਾ ਰਹੇ ਹੈ, ਮੀਟ ਖਾਣ ਤੋਂ ਮਨਾ ਕਰਦੇ ਐ, ਫਲਾਣੇ ਕੰਮ ਤੋਂ ਮਨਾ ਕਰਦੇ, ਬੰਦੇ ਨਾਰਾਜ਼ ਹੋ ਜਾਂਦੇ ਐ। ਤੇ ਅਸੀਂ ਇੱਕ ਗੱਲ ਤੁਹਾਨੂੰ ਕਵਾਂਗੇ, ਨਾਰਾਜ਼ ਪਤਾ ਕੌਣ ਹੁੰਦਾ ਹੈ? ਨਾਰਾਜ਼ ਉਹੀ ਹੁੰਦਾ ਹੈ ਕਿਹੜਾ? ਨਾ ਰਾਜ, ਜਿਹੜਾ ਫਕੀਰਾਂ ਦੇ ਰਾਜ ਨੂੰ ਨਹੀਂ ਜਾਣਦਾ। ਕਿਉਂਕਿ ਇੱਕ ਹੁੰਦਾ ਬਾਰਾਜ਼, ਜਿਹੜਾ ਰਾਜ ਨੂੰ ਜਾਣ ਲੈਂਦਾ ਹੈ ਉਹ ਤਾਂ ਫਕੀਰਾਂ ਦੇ ਵਚਨਾਂ ਨੂੰ ਸਮਝ ਲੈਂਦਾ, ਤਾਂ ਜਿਹੜਾ ਨਾਰਾਜ਼ ਹੁੰਦਾ ਹੈ, ਫਕੀਰਾਂ ਦੇ ਰਾਜ ਹੀ ਨਹੀਂ ਸਮਝ ਪਾਉਂਦਾ, ਫਕੀਰਾਂ ਦੀ ਗੱਲ ਹੀ ਨਹੀਂ ਸਮਝ ਪਾਉਂਦਾ, ਉਹ ਨਾਰਾਜ਼ ਹੋ ਕੇ ਇੱਕ ਪਾਸੇ ਬਹਿ ਜਾਂਦਾ ਹੈ। ਕਿਉਂਕਿ ਅਸੀਂ ਕਹਿੰਦੇ ਫਲਾਨਾ ਨਾਰਾਜ਼ ਹੋ ਗਿਆ, ਤੇ ਇਹਦਾ ਮਤਲਬ ਕੀ ਸੀ? ਕਿ ਉਹ ਤੁਹਾਡੀ ਮਜਬੂਰੀ ਨੂੰ ਸਮਝ ਨਹੀਂ ਪਾਇਆ ਜਾਂ ਤੁਹਾਡੇ ਪ੍ਰੇਮ ਨੂੰ ਸਮਝ ਨਹੀਂ ਪਾਇਆ, ਉਹ ਤੁਹਾਡੇ ਗੱਲ ਨੂੰ ਸਮਝ ਨਹੀਂ ਪਾਇਆ, ਇਸ ਲਈ ਨਾਰਾਜ਼ ਹੋ ਕੇ ਇੱਕ ਪਾਸੇ ਬਹਿ ਗਿਆ, ਯਾਨੀ ਨਾਰਾਜ਼। ਰਾਜ ਦਾ ਮਤਲਬ ਹੁੰਦਾ ਭੇਦ, ਔਰ ਜਿਹੜਾ ਭੇਦ ਹੀ ਨਾ ਸਮਝਿਆ ਉਹ ਇੱਕ ਪਾਸੇ ਮੂੰਹ ਫੁਲਾ ਕੇ ਬਹਿ ਜਾਂਦਾ ਹੈ। ਤਾਂ ਜਿਹੜਾ ਭੇਦ ਨੂੰ ਸਮਝ ਲੈਂਦਾ ਹੈ ਉਹ ਤਾਂ ਫਿਰ ਆਨੰਦ ਲੈਂਦਾ ਹੈ, ਖੁਸ਼ ਹੁੰਦਾ ਹੈ ਫਕੀਰਾਂ ਦੇ ਵਚਨ ਸੁਣ ਕੇ, ਔਰ ਉਹਨਾਂ ਵਚਨਾਂ ਨੂੰ ਆਪਣੇ ਜੀਵਨ 'ਚ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਸਮਝੀਏ ਹੁਣ ਕਿ ਸੰਤਾਂ ਨੇ, ਫਕੀਰਾਂ ਨੇ ਜਾਂ ਅਸੀਂ ਮੀਟ ਖਾਣ ਤੋਂ ਮਨਾ ਕਿਉਂ ਕਰ ਰਹੇ ਹਾਂ ਕਿ ਕਿਸੇ ਮੁਰਗੇ ਦਾ ਮੀਟ ਨਾ ਖਾਓ, ਯਾਨੀ ਕਿਸੇ ਵੀ ਜਾਨਵਰ ਦਾ, ਪਸ਼ੂ ਪੰਛੀ ਦਾ ਮੀਟ ਨਾ ਖਾਓ।
ਪਰ ਅਸੀਂ ਕਹਿੰਦੇ ਆਲੂ ਖਾਓ, ਗੋਭੀ ਖਾਓ, ਸਾਗ ਖਾਓ, ਸਬਜ਼ੀ ਖਾਓ। ਤਾਂ ਸਵਾਲ ਹੈ ਕਿ ਉਹਦੇ ਅੰਦਰ ਵੀ ਜਾਨ ਹੁੰਦੀ, ਫਿਰ ਉਹ ਕਿਉਂ ਖਾਣ ਨੂੰ ਕਿਹਾ ਜਾਂਦਾ ਹੈ? ਤਾਂ ਇੱਥੇ ਥੋੜਾ ਜਿਹਾ ਸਾਨੂੰ ਸਮਝਣਾ ਪਏਗਾ। ਥੋੜਾ ਜਿਹਾ ਹੁਣ ਸਮਝੀਏ ਰਾਜ ਨੂੰ ਕਿ ਸੰਤ ਸਬਜ਼ੀ ਆਲੂ ਖਾਣ ਤੋਂ ਮਨਾ ਕਿਉਂ ਨਹੀਂ ਕਰਦੇ ਔਰ ਮੀਟ ਖਾਣ ਤੋਂ ਮਨਾ ਕਿਉਂ ਕਰਦੇ ਹੈ। ਇਹਦਾ ਕਾਰਨ ਹੈ, ਪਹਿਲਾਂ ਆਪਣੇ ਸਰੀਰ ਨੂੰ ਸਮਝੋ ਕਿ ਤੁਹਾਡੇ ਸਰੀਰ ਅੰਦਰ ਪੰਜ ਬੈਰੀ ਹੈ। ਬੋਲੋ, ਹੈ ਕਿ ਨਹੀਂ? ਪੰਜ ਵਿਕਾਰ ਹੈ। ਕਿਹਨੂੰ ਕਿਹਨੂੰ ਪਤਾ ਪੰਜ ਵਿਕਾਰਾਂ ਬਾਰੇ? ਜ਼ਰਾ ਹੱਥ ਖੜਾ ਕਰਕੇ ਦੱਸੋ। ਕਾਮ, ਕ੍ਰੋਧ, ਲੋਭ, ਮੋਹ ਔਰ ਅਹੰਕਾਰ। ਇਹ ਪੰਜ ਬੈਰੀ ਸਾਡੇ ਅੰਦਰ ਹੈ, ਪੰਜ ਸਾਡੇ ਵਿਕਾਰ ਹੈ, ਪੰਜ ਕਮੀਆਂ ਹੈ ਸਾਡੇ ਅੰਦਰ। ਬੋਲੋ, ਹੈ ਕਿ ਨਹੀਂ? ਹੁਣ ਗੁਰੂ, ਰਹਿਬਰ, ਸੰਤ ਸਾਨੂੰ ਇਹਨਾਂ ਕਮੀਆਂ ਚੋਂ ਕੱਢ ਕੇ ਉਹ ਪਰਮਾਨੰਦ ਵੱਲ ਲੈ ਕੇ ਜਾਣਾ ਚਾਹੁੰਦੇ ਹੈ, ਪਰਮ ਸ਼ਾਂਤੀ ਵੱਲ ਲੈ ਕੇ ਜਾਣਾ ਚਾਹੁੰਦੇ ਹੈ। ਕਿਉਂਕਿ ਜੇ ਪਰਮ ਸ਼ਾਂਤੀ ਤੱਕ ਪਹੁੰਚਣਾ ਹੈ ਤਾਂ ਸਾਨੂੰ ਕ੍ਰੋਧ ਵਾਲੇ ਤੱਤ ਨੂੰ ਘਟਾਉਣਾ ਪਏਗਾ। ਜੇ ਪਰਮ ਸ਼ਾਂਤੀ ਤੱਕ ਪਹੁੰਚਣਾ ਹੈ ਤਾਂ ਸਾਨੂੰ ਲੋਭ ਵਾਲੇ ਤੱਤ ਨੂੰ ਘਟਾਉਣਾ ਪਏਗਾ। ਜੇ ਪਰਮ ਸ਼ਾਂਤੀ ਤੱਕ ਪਹੁੰਚਣਾ ਤਾਂ ਸਾਨੂੰ ਮੋਹ ਵਾਲੇ, ਅਹੰਕਾਰ ਵਾਲੇ ਤੱਤ ਨੂੰ ਘਟਾਉਣਾ ਪਏਗਾ। ਕਿਉਂਕਿ ਇਹਨਾਂ ਤੱਤਾਂ ਨੂੰ ਘਟਾ ਕੇ ਜਾਂ ਇਹਨਾਂ ਨੂੰ ਆਪਣੇ ਕਾਬੂ 'ਚ ਕਰਕੇ ਹੀ ਅਸੀਂ ਪਰਮਾਨੰਦ ਯਾਨੀ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਹੁਣ ਸੰਤ ਮੀਟ ਖਾਣ ਤੋਂ ਮਨਾ ਕਿਉਂ ਕਰਦੇ ਆ? ਉਹਦਾ ਕਾਰਨ ਕੀ ਹੈ ਕਿ ਅਗਰ ਤੁਸੀਂ ਜਾਨਵਰਾਂ ਨੂੰ ਦੇਖੋ, ਪਸ਼ੂਆਂ ਨੂੰ ਦੇਖੋ, ਪੰਛੀਆਂ ਨੂੰ ਦੇਖੋ, ਤਾਂ ਪਸ਼ੂਆਂ ਅੰਦਰ ਵੀ ਕਾਮ ਹੁੰਦਾ ਹੈ। ਬੋਲੋ, ਹੁੰਦਾ ਹੈ ਕਿ ਨਹੀਂ? ਜੇ ਪਸ਼ੂਆਂ ਅੰਦਰ, ਪੰਛੀਆਂ ਅੰਦਰ ਕਾਮ ਨਾ ਹੋਵੇ ਤਾਂ ਫਿਰ ਉਹ ਬੱਚੇ ਕਿੱਦਾਂ ਪੈਦਾ ਕਰਨ? ਕਿਉਂਕਿ ਜਨਮ ਹੀ ਕਾਮ ਤੋਂ ਹੁੰਦਾ ਹੈ। ਇਸ ਲਈ ਕਾਮ ਪਸ਼ੂਆਂ ਅੰਦਰ ਵੀ ਹੈ, ਪੰਛੀਆਂ ਅੰਦਰ ਵੀ ਹੈ। ਕ੍ਰੋਧ ਪਸ਼ੂਆਂ ਅੰਦਰ ਵੀ ਹੈ, ਪੰਛੀਆਂ ਅੰਦਰ ਵੀ ਹੈ। ਇਸ ਲਈ ਤੁਸੀਂ ਕਿਸੇ ਪਸ਼ੂ ਪੰਛੀ ਨੂੰ ਮਾੜਾ ਜਿਹਾ ਛੇੜੋ, ਉਹ ਵੀ ਚੁੰਝ ਮਾਰਦੇ ਹੈ। ਕੁੱਤੇ ਨੂੰ ਮਾੜਾ ਜਿਹਾ ਛੇੜੋ ਤਾਂ ਕੁੱਤਾ ਵੀ ਲੱਤ ਫੜਨ ਨੂੰ ਆ ਜਾਂਦਾ ਹੈ। ਬੋਲੋ, ਹੈ ਕਿ ਨਹੀਂ? ਨਾਲ ਨਾਲ ਹਾਂ ਜਾਂ ਨਾ ਜਵਾਬ ਦੇਈ ਜਾਣਾ ਸਾਨੂੰ, ਫਿਰ ਪਤਾ ਲੱਗੇਗਾ ਤੁਸੀਂ ਗੱਲ ਸਮਝ ਰਹੇ ਹੋ, ਸੁਣ ਰਹੇ ਹੋ। ਇਹ ਨਾ ਹੋਵੇ ਅਸੀਂ ਸਮਝਾਈ ਜਾਈਏ, ਤੁਸੀਂ ਝੋਕਾ ਹੀ ਲਈ ਜਾਓ, ਤਾਂ ਅਸੀਂ ਸੋਚੀ ਜਾਈਏ ਸਿਰ ਹਿਲਾ ਰਹੇ ਹੈ। ਕਿਉਂਕਿ ਜਦੋਂ ਝੋਕ ਆਉਂਦੀ ਹੈ ਨਾ, ਅਸੀਂ ਕਹਿਣਾ ਹਾਂ, ਬੰਦਾ ਕਹਿੰਦਾ ਠੀਕ ਹੈ, ਠੀਕ ਹੈ। ਇਹਦਾ ਪਤਾ ਹੀ ਬਾਅਦ ਚੋਂ ਲੱਗਣਾ ਮਾਲਕਾਂ ਨੇ ਕੀ ਕਿਹਾ, ਸਮਝ ਹੀ ਨਹੀਂ ਆਈ। ਇਸ ਲਈ ਆਵਾਜ਼ ਦਿਓ, ਯੈਸ ਔਰ ਨੋ, ਹਾਂ ਜਾਂ ਨਾ। ਪਸ਼ੂਆਂ ਅੰਦਰ ਕ੍ਰੋਧ ਹੁੰਦਾ ਹੈ? ਹੁੰਦਾ ਹੈ, ਕਿਉਂਕਿ ਪਸ਼ੂ ਵੀ ਮਾਰਨ ਦੌੜਦਾ ਹੈ। ਕੁੱਤੇ ਨੂੰ ਛੇੜੋ, ਕਿਸੇ ਜਾਨਵਰ ਨੂੰ ਛੇੜੋ, ਪੰਛੀ ਨੂੰ ਛੇੜੋ, ਕਦੀ ਦੇਖੋ ਦੋ ਚਿੜੀਆਂ, ਇੱਕ ਦਾਣਾ ਪਿਆ ਹੋਵੇ ਤਾਂ ਉਹ ਵੀ ਚਿੜੀ ਆਂਦੀ, ਉਹ ਇੱਕ ਨੂੰ ਖਾਣ ਪੈਂਦੀ ਹੈ, ਪਿੱਛੇ ਹੋ, ਮੈਂ ਖਾਣਾ ਹੈ। ਕਿਉਂਕਿ ਕ੍ਰੋਧ ਪਸ਼ੂਆਂ ਅੰਦਰ ਵੀ ਹੈ। ਲੋਭ ਬੰਦਿਆਂ ਅੰਦਰ ਵੀ ਹੈ ਤਾਂ ਲੋਭ ਪਸ਼ੂ ਪੰਛੀਆਂ ਅੰਦਰ ਵੀ ਹੈ। ਇਸੇ ਲਈ ਤਾਂ ਕੋਈ ਦਾਣਾ ਹੋਵੇ, ਕੋਈ ਚੀਜ਼ ਹੋਵੇ, ਕਿਸੇ ਬਾਂਦਰ ਨੂੰ ਕੇਲੇ ਪਾ ਕੇ ਦੇਖ ਲਓ, ਉਹ ਸਾਰੇ ਕੇਲੇ ਆਪ ਹੀ ਇਕੱਠੇ ਕਰੇਗਾ, ਦੂਜੇ ਨੂੰ ਕਹੇਗਾ ਪਿੱਛੇ ਹੋ, ਕਿਉਂਕਿ ਲੋਭ ਹੈ ਇਕੱਠਾ ਕਰਨ ਦਾ।
ਔਰ ਫਿਰ ਆ ਗਿਆ ਮੋਹ। ਮੋਹ ਪਸ਼ੂਆਂ ਅੰਦਰ ਵੀ ਹੈ, ਪੰਛੀਆਂ ਅੰਦਰ ਵੀ ਹੈ। ਇਸੇ ਲਈ ਤਾਂ ਪਸ਼ੂ ਆਪਣੇ ਬੱਚਿਆਂ ਨੂੰ ਪਾਲਦੇ ਹੈ, ਪੰਛੀ ਆਪਣੇ ਬੱਚਿਆਂ ਨੂੰ ਪਾਲਦੇ ਹੈ। ਅਗਰ ਉਹਨਾਂ ਅੰਦਰ ਮੋਹ ਨਾ ਹੋਵੇ ਤਾਂ ਫਿਰ ਉਹ ਬੱਚੇ ਦੀ ਫਿਕਰ ਨਾ ਕਰਨ। ਪਰ ਬਾਂਦਰ ਬਾਰੇ ਤਾਂ ਅਸੀਂ ਇੰਨਾ ਸੁਣਿਆ ਹੈ ਕਿ ਬਾਂਦਰੀ, ਉਹਦੇ ਅੰਦਰ ਇੰਨਾ ਆਪਣੇ ਬੱਚੇ ਦੇ ਪ੍ਰਤੀ ਮੋਹ ਹੁੰਦਾ ਹੈ, ਪਿਆਰ ਹੁੰਦਾ ਹੈ ਕਿ ਜੇ ਉਹਦਾ ਬੱਚਾ ਮਰ ਵੀ ਜਾਵੇ ਨਾ, ਤਾਂ ਵੀ ਆਪਣੀ ਛਾਤੀ ਨਾਲ ਲਾ ਕੇ ਬੈਠੀ ਰਹਿੰਦੀ ਹੈ। ਇਹ ਮੋਹ ਨਹੀਂ ਤਾਂ ਹੋਰ ਕੀ ਹੈ? ਹੁਣ ਬੰਦੇ ਦੇ ਅੰਦਰ ਪੰਜ ਵਿਕਾਰ ਹੈ: ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਪਰ ਆ ਜਾਈਏ ਅਹੰਕਾਰ ਤੇ। ਅਹੰਕਾਰ ਪਸ਼ੂਆਂ ਅੰਦਰ ਹੈ ਨਹੀਂ, ਅਹੰਕਾਰ ਪੰਛੀਆਂ ਅੰਦਰ ਹੈ ਨਹੀਂ, ਕਿਉਂਕਿ ਪੰਜਵਾਂ ਤੱਤ ਸਿਰਫ ਇਨਸਾਨ ਅੰਦਰ ਹੈ। ਇਸੇ ਲਈ ਤਾਂ ਕਿਸੇ ਬੰਦੇ ਨੂੰ ਤੁਸੀਂ ਕਹੋ ਜ਼ਮੀਨ ਤੇ ਬੈਠਣਾ ਹੈ, ਤਾਂ ਬੰਦਾ ਕਹੇਗਾ, ਮੈਂ ਜ਼ਮੀਨ ਤੇ ਕਿਉਂ ਬੈਠਾਂ, ਮੈਂ ਉੱਚੀ ਜਗ੍ਹਾ ਬੈਠਣਾ ਹੈ। ਤਾਂ ਕੁੱਤੇ ਵਿਚਾਰੇ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਗਊ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਮੱਝ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਘੋੜੇ ਹਾਥੀ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਸ਼ੇਰ ਚੀਤੇ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਉਹਨਾਂ ਕਦੀ ਨਹੀਂ ਕਹਿਣਾ ਕਿ ਮੈਨੂੰ ਉੱਚੀ ਜਗ੍ਹਾ ਬਿਠਾਓ, ਮੈਂ ਨੀਵੀਂ ਜਗ੍ਹਾ ਕਿਉਂ ਬੈਠਾਂ, ਕਿਉਂਕਿ ਉਹਦੇ ਅੰਦਰ ਹੰਕਾਰ ਨਹੀਂ ਹੈ। ਹੁਣ ਸਾਨੂੰ ਮੀਟ ਕਿਉਂ ਨਹੀਂ ਖਾਣਾ ਚਾਹੀਦਾ? ਕਿਉਂ ਨਹੀਂ ਖਾਣਾ ਚਾਹੀਦਾ? ਕਿਉਂਕਿ ਬੰਦੇ ਦੇ ਅੰਦਰ ਪਹਿਲੇ ਹੀ ਪੰਜ ਇਹ ਬੈਰੀ ਹੈ, ਪੰਜ ਕਮੀਆਂ ਹੈ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਜ਼ਰਾ ਸਮਝਣਾ ਕਿ ਜੇ ਫਰਜ਼ ਕਰੋ ਤੁਹਾਡੇ ਅੰਦਰ ਵਿਟਾਮਿਨ ਡੀ ਦੀ ਕਮੀ ਹੈ, ਤਾਂ ਤੁਹਾਨੂੰ ਡਾਕਟਰ ਕੀ ਸਲਾਹ ਦੇਣਗੇ ਕਿ ਭਾਈ, ਤੇਰੀ ਬਾਡੀ 'ਚ ਵਿਟਾਮਿਨ ਡੀ ਘੱਟ ਹੈ, ਇਸ ਲਈ ਵਿਟਾਮਿਨ ਡੀ ਦੀ ਗੋਲੀ ਖਾ। ਬੋਲੋ, ਕਹਿਣਗੇ ਕਿ ਨਹੀਂ? ਜਵਾਬ ਦੇਣਾ ਹੈ, ਆਵਾਜ਼ ਨਹੀਂ ਆ ਰਹੀ। ਅਗਰ ਤੁਹਾਡੇ ਅੰਦਰ ਆਇਰਨ ਦੀ ਕਮੀ ਹੈ, ਤਾਂ ਡਾਕਟਰ ਨੇ ਕਹਿਣਾ ਆਇਰਨ ਦੀ ਗੋਲੀ ਖਾ, ਕਿਉਂਕਿ ਆਇਰਨ ਦੀ ਕਮੀ ਹੈ। ਵਿਟਾਮਿਨ ਸੀ ਦੀ ਕਮੀ ਹੈ, ਤਾਂ ਡਾਕਟਰ ਨੇ ਕਹਿਣਾ ਔਰੇਂਜ, ਲੈਮਨ ਜਾਂ ਜਿਹਨਾਂ 'ਚ ਵਿਟਾਮਿਨ ਸੀ ਹੈ, ਉਹ ਗੋਲੀ ਜਾਂ ਉਹ ਫਰੂਟ ਖਾ, ਤਾਂ ਕਿ ਤੇਰੇ ਮਨ ਵਿਟਾਮਿਨ ਸੀ ਵਧੇ। ਹੁਣ ਜਿਹੜੀ ਚੀਜ਼ ਸਾਡੇ ਅੰਦਰ ਘੱਟ ਹੁੰਦੀ ਹੈ, ਉਹਨੂੰ ਵਧਾਉਣ ਵਾਸਤੇ ਅਸੀਂ ਉਹ ਚੀਜ਼ ਖਾਂਦੇ ਆ ਜਿਹਦੇ ਅੰਦਰ ਉਹ ਚੀਜ਼ ਮੌਜੂਦ ਹੋਵੇ। ਔਰੇਂਜ ਅੰਦਰ ਵਿਟਾਮਿਨ ਸੀ ਹੈ, ਅਸੀਂ ਖਾਂਦੇ ਹਾਂ, ਵਿਟਾਮਿਨ ਸੀ ਵੱਧਦਾ ਹੈ। ਦੁੱਧ ਵਿੱਚ ਵਿਟਾਮਿਨ ਡੀ ਹੈ ਜਾਂ ਹੋਰ ਗੋਲੀਆਂ 'ਚ ਵਿਟਾਮਿਨ ਡੀ ਅਸੀਂ ਖਾਂਦੇ ਹਾਂ, ਤਾਂ ਸਾਡਾ ਵਿਟਾਮਿਨ ਡੀ ਦਾ ਲੈਵਲ ਵੱਧਦਾ ਹੈ। ਤਾਂ ਹੁਣ ਜ਼ਰਾ ਸੋਚੋ, ਪਸ਼ੂ ਪੰਛੀਆਂ ਅੰਦਰ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ। ਹੁਣ ਜਿਹਨਾਂ ਅੰਦਰ ਪਹਿਲੇ ਹੀ ਇਹ ਚੀਜ਼ਾਂ ਮੌਜੂਦ ਹੈ, ਜਦੋਂ ਉਹ ਚੀਜ਼ਾਂ ਸਾਡੇ ਅੰਦਰ ਜਾਣਗੀਆਂ ਤਾਂ ਸਾਡਾ ਕਿਹੜਾ ਲੈਵਲ ਵਧੇਗਾ? ਸਾਡਾ ਕਿਹੜਾ ਲੈਵਲ ਵਧੇਗਾ? ਕਾਮ, ਕ੍ਰੋਧ, ਲੋਭ, ਮੋਹ ਤੋਂ ਪਹਿਲੇ ਹੀ ਅਸੀਂ ਦੁਖੀ ਬੈਠੇ ਹਾਂ, ਪਹਿਲੇ ਹੀ ਇਹ ਚੀਜ਼ਾਂ ਸਾਡੇ ਅੰਦਰ ਭਰਪੂਰ ਹੈ, ਤਾਂ ਜਦੋਂ ਉਹ ਵੀ ਚੀਜ਼ਾਂ ਅਸੀਂ ਖਾਵਾਂਗੇ ਜਿਨ੍ਹਾਂ ਅੰਦਰ ਪਹਿਲੇ ਹੀ ਇਹ ਚਾਰੇ ਤੱਤ ਜੁੜੇ ਹੋਏ ਹੈ, ਜਦੋਂ ਉਹ ਚੀਜ਼ ਸਾਡੇ ਅੰਦਰ ਜਾਏਗੀ ਤਾਂ ਸਾਡੇ ਲੈਵਲ ਨੂੰ ਹੋਰ ਵੀ ਵਧਾਏਗੀ। ਜੇ ਤੁਹਾਡੇ ਅੰਦਰ ਪਹਿਲੇ ਵਿਟਾਮਿਨ ਡੀ ਹਾਈ ਹੈ, ਤਾਂ ਡਾਕਟਰ ਨੇ ਤੁਹਾਨੂੰ ਸਲਾਹ ਦੇਣੀ ਵਿਟਾਮਿਨ ਡੀ ਨਾ ਖਾਵੀਂ, ਕਿਉਂਕਿ ਜ਼ਿਆਦਾ ਹਾਈ ਹੋ ਗਿਆ ਤਾਂ ਤੇਰੇ ਵਾਸਤੇ ਨੁਕਸਾਨਦਾਇਕ ਹੋਏਗਾ। ਇਸ ਲਈ ਭਾਈ, ਉਹ ਸਾਰੀਆਂ ਚੀਜ਼ਾਂ ਖਾ, ਪਰ ਵਿਟਾਮਿਨ ਡੀ ਨਾ ਖਾਵੀਂ, ਕਿਉਂਕਿ ਇਹ ਤੇਰੇ ਅੰਦਰ ਪਹਿਲਾਂ ਹੀ ਜ਼ਿਆਦਾ ਹੈ।
ਹੁਣ ਇਹਦੇ ਨਾਲ ਜੁੜੀ ਚੀਜ਼ ਖਾ ਲਈ ਤਾਂ ਤੈਨੂੰ ਨੁਕਸਾਨ ਕਰੇਗੀ। ਤੇ ਇਸੇ ਤਰ੍ਹਾਂ ਸੰਤ ਦੇਖਦੇ ਆ ਕਿ ਤੇਰੇ ਅੰਦਰ ਕਾਮ ਪਹਿਲਾਂ ਹੀ ਜ਼ਿਆਦਾ ਹੈ, ਤੇਰੇ ਅੰਦਰ ਕ੍ਰੋਧ ਪਹਿਲਾਂ ਹੀ ਜ਼ਿਆਦਾ ਹੈ, ਤੇਰੇ ਅੰਦਰ ਲੋਭ ਪਹਿਲਾਂ ਹੀ ਜ਼ਿਆਦਾ ਹੈ, ਤੇਰੇ ਅੰਦਰ ਮੋਹ ਪਹਿਲਾਂ ਹੀ ਜ਼ਿਆਦਾ ਹੈ। ਹੁਣ ਜੇ ਤੂੰ ਉਹ ਚੀਜ਼ਾਂ ਖਾਏਗਾ ਜਿਨ੍ਹਾਂ ਅੰਦਰ ਇਹ ਤੱਤ ਮੌਜੂਦ ਹੈ, ਤਾਂ ਉਹਨਾਂ ਨੇ ਤੇਰੇ ਅੰਦਰ ਜਾ ਕੇ ਤੇਰੇ ਲੈਵਲ ਨੂੰ ਹੋਰ ਵੀ ਹਾਈ ਕਰ ਦੇਣਾ ਹੈ। ਜੇ ਤੇਰੇ ਅੰਦਰ ਸ਼ੂਗਰ ਦਾ ਲੈਵਲ ਹਾਈ ਹੈ ਤਾਂ ਡਾਕਟਰ ਨੇ ਕੀ ਕਹਿਣਾ? ਸ਼ੂਗਰ ਨਾ ਖਾ। ਬੋਲੋ, ਸਮਝਦੇ ਹੋ ਕਿ ਨਹੀਂ? ਸ਼ੂਗਰ ਦਾ ਲੈਵਲ ਹਾਈ ਹੈ ਤਾਂ ਡਾਕਟਰ ਨੇ ਇਹ ਨਹੀਂ ਕਹਿਣਾ ਸ਼ੂਗਰ ਖਾ, ਡਾਕਟਰ ਨੇ ਕਹਿਣਾ ਸ਼ੂਗਰ ਨਾ ਖਾ, ਕਿਉਂਕਿ ਤੇਰਾ ਸ਼ੂਗਰ ਦਾ ਲੈਵਲ ਪਹਿਲਾਂ ਹੀ ਹਾਈ ਹੈ। ਇਸ ਲਈ ਅਸੀਂ ਮਨਾ ਕਰਦੇ ਹਾਂ ਕਿ ਮੀਟ ਨਾ ਖਾਓ, ਕਿਸੇ ਪਸ਼ੂ ਪੰਛੀ ਨੂੰ ਨਾ ਖਾਓ, ਕਿਉਂਕਿ ਅਸੀਂ ਦੇਖਦੇ ਹਾਂ ਤੁਹਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਲੈਵਲ ਪਹਿਲਾਂ ਹੀ ਹਾਈ ਹੈ। ਜਦੋਂ ਉਹ ਚੀਜ਼ਾਂ ਨੂੰ ਵਧਾਉਣ ਵਾਲੀ ਚੀਜ਼ ਤੁਸੀਂ ਖਾਂਦੇ ਹੋ, ਕਿਉਂਕਿ ਹਰੇਕ ਜਾਨਵਰ ਅੰਦਰ ਕਾਮ ਵੀ ਹੈ, ਕ੍ਰੋਧ ਵੀ ਹੈ, ਲੋਭ ਵੀ ਹੈ, ਮੋਹ ਵੀ ਹੈ, ਉਹਨਾਂ ਅੰਦਰ ਜਿਹੜੇ ਤੱਤ ਹੈ, ਜਦੋਂ ਉਹ ਤੁਹਾਡੇ ਅੰਦਰ ਜਾਂਦੇ ਆ ਤਾਂ ਤੁਹਾਡੇ ਅੰਦਰਲੇ ਤੱਤਾਂ ਨੂੰ ਜਾ ਕੇ ਹੋਰ ਵੀ ਵਧਾ ਦਿੰਦੇ ਆ। ਇਸ ਲਈ ਇਹ ਚੀਜ਼ ਖਾਣ ਨੂੰ ਸੰਤ ਮਨਾ ਕਰਦੇ ਆ। ਤਾਂ ਹੁਣ ਕੀ ਕਾਰਨ ਹੈ ਅਸੀਂ ਦਾਲ ਖਾ ਸਕਦੇ ਹਾਂ, ਅਸੀਂ ਸਬਜ਼ੀ ਖਾ ਸਕਦੇ ਹਾਂ, ਸਾਗ ਖਾ ਸਕਦੇ ਹਾਂ, ਗੋਭੀ ਖਾ ਸਕਦੇ ਹਾਂ? ਕਿਉਂਕਿ ਗੋਭੀ ਨੂੰ ਤੁਸੀਂ ਕੱਟੋ ਤਾਂ ਗੋਭੀ ਕ੍ਰੋਧ ਨਹੀਂ ਕਰੇਗੀ। ਗੋਭੀ ਕਦੀ ਲੜਦੀ ਦੇਖੀ ਤੁਸੀਂ ਕਿ ਆਲੂ ਆਲੂ ਨਾਲ ਲੜਦਾ ਹੋਵੇ? ਜਵਾਬ ਦਿਓ ਸਾਨੂੰ। ਕੁੱਤੇ ਨੂੰ ਕੁੱਤਾ ਲੜਦਾ ਦੇਖਿਆ ਹੋਵੇਗਾ ਤੁਸੀਂ, ਦੇਖਿਆ ਜਾਂ ਨਹੀਂ? ਮੁਰਗੇ ਨਾਲ ਮੁਰਗਾ ਲੜਦਾ ਦੇਖਿਆ ਹੋਵੇਗਾ ਤੁਸੀਂ, ਦੇਖਿਆ ਜਾਂ ਨਹੀਂ? ਪਸ਼ੂ ਨਾਲ ਪਸ਼ੂ ਲੜਦਾ ਤੁਸੀਂ ਦੇਖਿਆ ਹੋਵੇਗਾ, ਯੈਸ ਜਾਂ ਨੋ? ਹਾਂ ਜਾਂ ਨਾ? ਤਾਂ ਹੁਣ ਜ਼ਰਾ ਗੌਰ ਕਰੋ, ਕਦੀ ਆਲੂ ਨਾਲ ਆਲੂ ਲੜਦਾ ਦੇਖਿਆ? ਕਦੀ ਗੋਭੀ ਨਾਲ ਗੋਭੀ ਲੜਦੀ ਦੇਖੀ? ਸਾਗ ਦੇ ਕਿੰਨੇ ਪੱਤੇ ਛਾਬੇ 'ਚ ਰੱਖੇ ਹੁੰਦੇ, ਕਦੀ ਲੜਦੇ ਦੇਖੇ ਇੱਕ ਦੂਜੇ ਨਾਲ? ਹੁਣ ਇਹ ਵੀ ਗੱਲ ਆ ਜਾਓ ਕਿ ਸਾਗ ਲੜਦਾ ਕਿਉਂ ਨਹੀਂ? ਕਿਉਂਕਿ ਉਹਦੇ ਅੰਦਰ ਨਾ ਕ੍ਰੋਧ ਹੈ, ਨਾ ਕਾਮ ਹੈ, ਨਾ ਲੋਭ ਹੈ, ਨਾ ਮੋਹ ਹੈ। ਸਾਗ ਦਾ ਇੱਕ ਪੱਤਾ ਤੁਸੀਂ ਚੱਕ ਲਓ ਤਾਂ ਦੂਜੇ ਨੇ ਰੋਣਾ ਨਹੀਂ ਹੈ, ਓਏ ਮੇਰਾ ਸਾਥੀ ਲੈ ਗਏ, ਮੈਂ ਮਰ ਗਿਆ, ਮੈਂ ਮਰ ਗਿਆ। ਇੱਕ ਬਾਂਦਰ ਮਰ ਜਾਵੇ ਤਾਂ ਸਾਰੇ ਬਾਂਦਰ ਇਕੱਠੇ ਹੋ ਜਾਂਦੇ, ਇੱਕ ਕਊਆ ਮਰ ਜਾਵੇ ਸਾਰੇ ਕਊਏ ਇਕੱਠੇ ਹੋ ਜਾਂਦੇ ਐ, ਇੱਕ ਕੁੱਤਾ ਮਰ ਜਾਵੇ ਕੁੱਤੇ ਇਕੱਠੇ ਹੋ ਸਕਦੇ ਐ। ਪਰ ਜਦੋਂ ਇੱਕ ਆਲੂ ਨੂੰ ਮਾਰਦੇ ਆ ਤਾਂ ਬਾਕੀ ਆਲੂ ਇਕੱਠੇ ਨਹੀਂ ਹੁੰਦੇ, ਕਿਉਂਕਿ ਉਹਨਾਂ ਅੰਦਰ ਲੋਭ ਮੋਹ ਦੀ ਭਾਵਨਾ ਹੈ ਹੀ ਨਹੀਂ। ਇਸ ਲਈ ਸਬਜ਼ੀ ਅੰਦਰ ਠੀਕ ਹੈ ਜੀਵਨ ਹੈ, ਕਿਉਂਕਿ ਬੰਦੇ ਨੇ ਕਿਹਾ ਜੀ ਆਲੂ ਅੰਦਰ ਜੀਵਨ ਹੁੰਦਾ ਹੈ, ਤੇ ਉਹਨੂੰ ਕਿਉਂ ਕੱਟਦੇ ਆ? ਗੋਭੀ ਅੰਦਰ ਜੀਵਨ ਹੁੰਦਾ, ਉਹਨੂੰ ਕਿਉਂ ਕੱਟਦੇ ਆ? ਠੀਕ ਹੈ, ਉਹਨਾਂ ਅੰਦਰ ਜੀਵਨ ਹੈ। ਹੁਣ ਉਹ ਚੀਜ਼ਾਂ ਜਦੋਂ ਸਾਡੇ ਅੰਦਰ ਜਾਂਦੀਆਂ ਹੈ ਤਾਂ ਸਿਰਫ ਸਾਡੇ ਜੀਵਨ ਸ਼ਕਤੀ ਨੂੰ ਵਧਾਉਂਦੀਆਂ ਹੈ, ਕਿਉਂਕਿ ਉਹਨਾਂ ਅੰਦਰਲਾ ਜੀਵਨ ਸਾਨੂੰ ਮਿਲਦਾ ਹੈ ਔਰ ਸਾਨੂੰ ਜੀਵਨ ਦੀ ਲੋੜ ਹੈ, ਕਿਉਂਕਿ ਜੀਣ ਵਾਸਤੇ ਸਾਨੂੰ ਸਾਰਿਆਂ ਨੂੰ ਜੀਵਨ ਦੀ ਜ਼ਰੂਰਤ ਹੈ। ਹੁਣ ਇਸ ਲਈ ਤੁਸੀਂ ਸਾਹ ਲੈ ਰਹੇ ਹੋ, ਇਸ ਲਈ ਤੁਸੀਂ ਬੋਲ ਰਹੇ ਹੋ, ਗੱਲ ਕਰ ਰਹੇ ਹੋ, ਗੱਲ ਸੁਣ ਰਹੇ ਹੋ, ਤਾਂ ਤੁਹਾਡਾ ਸਰੀਰ ਸੁਣ ਰਿਹਾ ਹੈ ਜਾਂ ਤੁਹਾਡੇ ਅੰਦਰਲਾ ਜੀਵਨ ਸੁਣ ਰਿਹਾ ਹੈ? ਹੁਣ ਇੱਕ ਮੁਰਦੇ ਨੂੰ ਲਿਆ ਕੇ ਉਹਦਾ ਸਰੀਰ ਇੱਥੇ ਰੱਖ ਦਿਓ ਤਾਂ ਕੀ ਉਹ ਸੁਣ ਸਕਦਾ ਹੈ? ਕਿਉਂਕਿ ਸਰੀਰ ਨਹੀਂ ਸੁਣਦਾ। ਸਰੀਰ ਦੇ ਅੰਦਰਲਾ ਜਿਹੜਾ ਜੀਵਨ ਹੈ ਨਾ, ਜੋ ਚੱਲ ਰਿਹਾ ਹੈ, ਇਹ ਸਵਾਸ ਚੱਲ ਰਿਹਾ ਹੈ, ਦੇਖ ਰਿਹਾ ਹੈ, ਸੁਣ ਰਿਹਾ ਹੈ, ਇਹ ਸਾਨੂੰ ਸੁਣਦਾ ਵੀ ਹੈ, ਇਹ ਸਾਨੂੰ ਸਮਝਦਾ ਵੀ ਹੈ।
ਮੁਰਗੇ ਅੰਦਰ ਠੀਕ ਹੈ ਜੀਵਨ ਹੈ। ਹੁਣ ਮੁਰਗੇ ਦਾ ਜੀਵਨ ਤਾਂ ਸਾਡੇ ਅੰਦਰ ਜਾਂਦਾ ਹੀ ਹੈ, ਪਰ ਉਹਦੇ ਨਾਲ ਨਾਲ ਉਹਦੇ ਚਾਰ ਬੁਰੇ ਤੱਤ ਵੀ ਸਾਡੇ ਅੰਦਰ ਜਾਂਦੇ ਆ ਜੋ ਸਾਨੂੰ ਜਾ ਕੇ ਨੁਕਸਾਨ ਕਰਦੇ ਆ। ਆਲੂ ਅੰਦਰ ਜੀਵਨ ਹੈ, ਦਾਲ ਅੰਦਰ ਜੀਵਨ ਹੈ, ਗੋਭੀ ਅੰਦਰ ਜੀਵਨ ਹੈ, ਪਰ ਉਹ ਜੀਵਨ ਜਦੋਂ ਸਾਡੇ ਅੰਦਰ ਜਾਂਦਾ ਹੈ ਤਾਂ ਉਹ ਸਾਨੂੰ ਕੋਈ ਬੁਰਾ ਤੱਤ ਨਹੀਂ ਦਿੰਦਾ, ਬਲਕਿ ਸਾਡੇ ਜੀਵਨ ਸ਼ਕਤੀ ਨੂੰ ਵਧਾਉਂਦਾ ਹੈ। ਸਮਝ ਆਈ ਜਾਂ ਨਹੀਂ? ਇਸ ਲਈ ਜੇ ਤਾਂ ਆਪਣੀ ਜੀਵਨ ਸ਼ਕਤੀ ਨੂੰ ਵਧਾਉਣਾ ਹੈ ਤਾਂ ਫਿਰ ਸਿਰਫ ਜਿੱਦਾਂ ਆਪਾਂ ਦੱਸਿਆ ਕਿ ਜੇ ਤਾਂ ਸਿਰਫ ਵਿਟਾਮਿਨ ਡੀ ਨੂੰ ਵਧਾਉਣਾ ਹੈ ਤਾਂ ਸਿਰਫ ਵਿਟਾਮਿਨ ਡੀ ਲਓ, ਬਾਕੀ ਹੋਰ ਕੁਝ ਨਹੀਂ। ਜੇ ਆਪਾਂ ਚਾਹੁੰਦੇ ਸਿਰਫ ਸਾਡੀ ਜੀਵਨ ਸ਼ਕਤੀ ਵਧੇ ਤਾਂ ਫਿਰ ਉਹੀ ਚੀਜ਼ਾਂ ਲਓ ਜਿਨ੍ਹਾਂ 'ਚ ਸਿਰਫ ਪ੍ਰਾਣ ਹੈ, ਜੀਵਨ ਹੈ। ਉਹ ਚੀਜ਼ ਨਾ ਲਓ ਜਿਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਵੀ ਜੁੜਿਆ ਹੋਇਆ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਪਤਾ ਹੈ ਕਿ ਇਹ ਚੀਜ਼ਾਂ ਤਾਂ ਪਹਿਲਾਂ ਹੀ ਮੇਰੇ ਅੰਦਰ ਭਰਪੂਰ ਹੈ, ਇਸ ਲਈ ਮੈਂ ਸਿਰਫ ਉਨੀ ਕੁ ਚੀਜ਼ ਲਵਾਂ ਜੋ ਮੈਨੂੰ ਫਾਇਦਾ ਦੇਵੇ, ਉਹ ਚੀਜ਼ ਨਾ ਲਵਾਂ ਜੋ ਮੇਰਾ ਨੁਕਸਾਨ ਕਰੇ। ਹੁਣ ਸਮਝ ਆ ਗਈ ਜਾਂ ਨਹੀਂ? ਪਰ ਬਹੁਤ ਜਣੇ ਐਸੇ ਇੱਥੇ ਬੈਠੇ ਆ ਜਿਨ੍ਹਾਂ ਨੂੰ ਇੰਨਾ ਸਮਝਾਉਣ ਦੇ ਬਾਵਜੂਦ ਹੀ ਸਮਝ ਨਹੀਂ ਆਈ ਹੋਣੀ, ਤਾਂ ਉਹਨਾਂ ਨੇ ਮੀਟ ਖਾਣਾ ਹਾਲੇ ਵੀ ਨਹੀਂ ਛੱਡਣਾ। ਕਈ ਐਸੇ ਵੀ ਬੈਠੇ ਹੋਏ ਆ, ਕਿਉਂਕਿ ਉਹਨਾਂ ਨੂੰ ਕਹੀਏ ਮੇਰੀ ਮਤ ਥੋੜੀ ਰਾਮ, ਮਤ ਹੀ ਥੋੜੀ ਹੈ ਤਾਂ ਕੀ ਕਰੀਏ? ਨਹੀਂ ਤਾਂ ਬੰਦਾ ਸੋਚੇ ਕਿ ਜੇ ਸਾਨੂੰ ਜੀਵਨ ਐਦਾਂ ਮਿਲ ਸਕਦਾ ਹੈ, ਫਰਜ਼ ਕਰੋ ਹੁਣ ਇੱਕ ਬੰਦਾ ਕਵੇ ਮੈਂ ਦੁੱਧ ਦਾ ਵਿਟਾਮਿਨ ਡੀ ਤਾਂ ਲੈਣਾ ਹੈ, ਪਰ ਲੈਣਾ ਖੰਡ ਘੋਲ ਕੇ ਹੈ। ਬੇਸ਼ੱਕ ਮੈਂ ਸ਼ੂਗਰ ਦਾ ਮਰੀਜ਼ ਹਾਂ, ਪਰ ਮੈਂ ਖੰਡ ਦੇ 4 ਚਮਚੇ ਪਾ ਕੇ ਹੀ ਦੁੱਧ ਪੀਣਾ ਹੈ, ਫਿਰ ਵਿਟਾਮਿਨ ਡੀ ਲੈਣਾ ਹੈ। ਤੇ ਅਸੀਂ ਉਹਨੂੰ ਮੂਰਖ ਕਹਿਣਾ ਹੈ ਕਿ ਭਾਈ ਜਦ ਤੈਨੂੰ ਸ਼ੂਗਰ ਦੀ ਬਿਮਾਰੀ ਹੈ, ਤੂੰ ਬਿਨਾਂ ਨੁਕਸਾਨ ਪਹੁੰਚਾਇਆ ਵਿਟਾਮਿਨ ਡੀ ਲੈ ਸਕਦਾ ਹੈ, ਤਾਂ ਫਿਰ ਤੈਨੂੰ ਇਹ ਪਾਗਲਪਨ ਕਰਨ ਦੀ ਲੋੜ ਕੀ ਹੈ ਕਿ ਖੰਡ ਪਾ ਕੇ ਲਵੇਂ। ਇਹ ਉਹਨਾਂ ਲੋਕਾਂ ਵਾਸਤੇ ਜੋ ਮੀਟ ਖਾਂਦੇ ਆ, ਉਹਨਾਂ ਬੇਵਕੂਫਾਂ ਵਾਸਤੇ ਜੋ ਮੀਟ ਦਾ ਇਸਤੇਮਾਲ ਕਰਦੇ ਆ। ਠੀਕ ਹੈ, ਕਈਆਂ ਨੂੰ ਗੱਲ ਬੁਰੀ ਲੱਗੇਗੀ ਕਿਉਂਕਿ ਆਨਲਾਈਨ ਪ੍ਰੋਗਰਾਮ ਚੱਲ ਰਿਹਾ ਹੈ, ਕਈ ਮੀਟ ਲਵਰ ਬੈਠੇ ਹੈ ਜਾਂ ਕਈ ਮੀਟ ਨਾਲ ਪਿਆਰ ਕਰਨ ਵਾਲੇ ਬੈਠੇ ਹੈ, ਪਰ ਜੋ ਸੱਚ ਹੈ ਅਸੀਂ ਕਹਿਣਾ ਹੈ, ਚਾਹੇ ਕਿਸੇ ਨੂੰ ਚੰਗਾ ਲੱਗੇ ਚਾਹੇ ਕਿਸੇ ਨੂੰ ਮਾੜਾ ਲੱਗੇ। ਇਸ ਲਈ ਅਸੀਂ ਉਹਨਾਂ ਨੂੰ ਕਵਾਂਗੇ ਜੇ, ਔਰ ਤੁਹਾਡੇ ਕੋਲੋਂ ਵੀ ਸਵਾਲ ਪੁੱਛਾਂਗੇ ਕਿ ਜਿਹੜੇ ਕਿਸੇ ਦੀ ਜਾਨ ਲੈ ਕੇ ਆਪਣਾ ਪੇਟ ਭਰਦੇ ਆ, ਤੁਸੀਂ ਉਹਨਾਂ ਨੂੰ ਅਕਲਮੰਦ ਕਹੋਗੇ ਜਾਂ ਬੇਵਕੂਫ? ਜਵਾਬ ਦਿਓ ਸਾਨੂੰ। ਜਦ ਬਿਨਾਂ ਕਿਸੇ ਨੂੰ ਨੁਕਸਾਨ ਦਿੱਤਿਆਂ, ਬਿਨਾਂ ਕਿਸੇ ਨੂੰ ਤਕਲੀਫ ਦਿੱਤਿਆਂ ਤੁਸੀਂ ਸਿਰਫ ਜੀਵਨ ਪ੍ਰਾਪਤ ਕਰ ਸਕਦੇ ਹੋ, ਆਪਣਾ ਪੇਟ ਭਰ ਸਕਦੇ ਹੋ, ਤੇ ਕਿੱਡੀ ਵੱਡੀ ਮੂਰਖਤਾ ਹੈ ਕਿ ਅਸੀਂ ਦੂਜੇ ਦੇ ਪੇਟ ਤੇ ਛੁਰੀ ਫੇਰ ਕੇ, ਦੂਜੇ ਦੀ ਗਰਦਨ ਤੇ ਛੁਰੀ ਫੇਰ ਕੇ ਆਪਣਾ ਪੇਟ ਭਰੀਏ। ਫਿਰ ਤਾਂ ਇਦਾਂ ਕਰਿਓ, ਇਦਾਂ ਦੇ ਆਦਮੀਆਂ ਨੂੰ ਪਤਾ ਕੀ ਕਰਨਾ ਚਾਹੀਦਾ ਹੈ? ਅਸੀਂ ਤਾਂ ਕਹਿੰਦੇ ਪ੍ਰਮਾਤਮਾ ਕਿਤੇ ਇਦਾਂ ਦਾ ਕਰੇ ਕਿ ਇਦਾਂ ਦੇ ਆਦਮੀ ਜਿਹੜੇ ਦੂਜਿਆਂ ਦੀ ਗਰਦਨ ਤੇ ਛੁਰੀ ਫੇਰ ਕੇ ਆਪਣਾ ਪੇਟ ਭਰ ਕੇ ਖੁਸ਼ ਹੁੰਦੇ ਆ ਨਾ, ਕਾਸ਼ ਇਹਨਾਂ ਦੀ ਔਲਾਦ ਅੱਗੇ ਲੰਮੀ ਪਈ ਹੋਵੇ ਕਿ ਲੈ ਖੁਸ਼ ਹੋਣਾ ਚਾਹੁੰਦਾ ਤਾਂ ਫੇਰ ਆਪਣੀ ਔਲਾਦ ਦੀ ਗਰਦਨ ਤੇ ਛੁਰੀ।
ਔਲਾਦ ਨੂੰ ਮਾਰਿਆ ਦੁੱਖ ਆ ਜਾਵੇ, ਹਾਏ ਮੇਰੀ ਔਲਾਦ ਮਰ ਗਈ, ਮੈਂ ਨਹੀਂ ਇਹਦਾ ਦੁੱਖ ਦੇਖ ਸਕਦਾ, ਤਾਂ ਭਾਈ ਉਹ ਜਾਨਵਰ ਵੀ ਕਿਸੇ ਦੀ ਔਲਾਦ ਹੈ ਜਿਨ੍ਹਾਂ ਦਾ ਤੂੰ ਮਾਰ ਮਾਰ ਕੇ ਆਪਣੇ ਢਿੱਡ 'ਚ ਪਾ ਰਿਹਾ ਹੈ, ਉਹਨਾਂ ਦੀ ਪੀੜਾ ਕਿਉਂ ਨਹੀਂ ਮਹਿਸੂਸ ਕਰਦਾ? ਇਸ ਕਰਕੇ ਇਹ ਸਮਝਣ ਦੀ ਗੱਲ ਹੈ ਥੋੜ੍ਹੀ ਜਿਹੀ। ਸਾਗ ਸਬਜ਼ੀ ਅੰਦਰ ਸਿਰਫ ਜੀਵਨ ਹੈ, ਉਹ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਜੀਵਨ ਮਿਲਦਾ ਹੈ, ਪ੍ਰਾਣ ਸ਼ਕਤੀ ਮਿਲਦੀ ਹੈ, ਪਰ ਵਿਕਾਰ ਨਹੀਂ ਮਿਲਦੇ ਤੁਹਾਨੂੰ। ਪਰ ਜਦੋਂ ਤੁਸੀਂ ਮੀਟ ਖਾਂਦੇ ਹੋ ਤਾਂ ਉਹਨਾਂ ਦੇ ਅੰਦਰ ਉਹ ਤੱਤ ਹੈ ਕਾਮ, ਕ੍ਰੋਧ, ਲੋਭ, ਮੋਹ ਵਾਲੇ। ਕਿਉਂਕਿ ਸਾਰਿਆਂ ਨੂੰ ਅਸੀਂ ਦੱਸ ਚੁੱਕੇ ਹਾਂ ਕਿ ਜਾਨਵਰਾਂ ਅੰਦਰ ਕ੍ਰੋਧ ਵੀ ਹੈ ਕਿਉਂਕਿ ਲੜਦੇ ਵੀ ਹੈ, ਜਾਨਵਰਾਂ ਅੰਦਰ ਕਾਮ ਵੀ ਹੈ ਪਸ਼ੂਆਂ ਅੰਦਰ ਕਿਉਂਕਿ ਬੱਚਿਆਂ ਨੂੰ ਪੈਦਾ ਕਰਦੇ ਹੈ, ਜਾਨਵਰਾਂ ਅੰਦਰ ਮੋਹ ਵੀ ਹੈ, ਇਸੇ ਲਈ ਤਾਂ ਆਪਣੀ ਔਲਾਦ ਨਾਲ ਪਿਆਰ ਕਰਦੇ। ਇੱਕ ਗਊ ਵੀ ਬਛੜੇ ਨੂੰ ਚੱਟਦੀ ਹੈ, ਔਰ ਉਹਨਾਂ ਅੰਦਰ ਲੋਭ ਵੀ ਹੈ। ਇੱਕ ਗਊ ਕੁਛ ਖਾਂਦੀ ਹੋਵੇ ਨਾ, ਦੂਜੀ ਕੋਲ ਆ ਜਾਵੇ, ਫੁਰ ਕਰਕੇ ਮੂੰਹ ਮਾਰਦੀ, ਪਿੱਛੇ ਹੋ, ਇਹ ਮੇਰਾ ਹੈ। ਹੁਣ ਇਹ ਚਾਰ ਚੀਜ਼ਾਂ ਪਸ਼ੂਆਂ ਅੰਦਰ ਹੈ, ਪੰਛੀਆਂ ਅੰਦਰ ਹੈ, ਔਰ ਇਹ ਚਾਰ ਚੀਜ਼ਾਂ ਤੁਹਾਡੇ ਅੰਦਰ ਵੀ ਹੈ, ਪਹਿਲਾਂ ਹੀ ਹਾਈ ਲੈਵਲ ਤੇ ਹੈ। ਤਾਂ ਹੁਣ ਹਾਈ ਲੈਵਲ ਤੇ ਪਹਿਲਾਂ ਹੀ ਜਿਹੜੀਆਂ ਚੀਜ਼ਾਂ ਹੈ, ਹੁਣ ਉਹ ਚੀਜ਼ਾਂ ਨਾ ਖਾਓ ਜਿਹੜਾ ਤੁਹਾਡੇ ਲੈਵਲ ਨੂੰ ਹੋਰ ਵੀ ਹਾਈ ਕਰ ਦੇਣ, ਤੁਹਾਨੂੰ ਖਤਰੇ ਤੋਂ ਉੱਪਰ ਲੈ ਜਾਣ। ਇਹ ਅਲਰਟ ਹੋ ਜਾਣਾ ਚਾਹੀਦਾ ਹੈ ਸਾਨੂੰ। ਸਿਰਫ ਜੀਵਨ ਲਓ ਸਾਗ ਸਬਜ਼ੀ ਖਾ ਕੇ, ਵਿਕਾਰ ਨਾ ਲਾਓ। ਸਮਝ ਆ ਗਈ ਸਾਰਿਆਂ ਨੂੰ? ਇਸ ਲਈ ਉਮੀਦ ਹੈ ਜਿਹੜੇ ਥੋੜ੍ਹੀ ਜਿਹੀ ਵੀ ਸਮਝ ਰੱਖਦੇ ਹੈ ਉਹ ਅੱਜ ਤੋਂ ਮੀਟ ਖਾਣਾ ਛੱਡ ਦੇਣਗੇ। ਤਾਂ ਜਿਹੜੇ ਬੇਵਕੂਫ, ਉਹਨਾਂ ਨੂੰ ਤਾਂ ਜਿੰਨਾ ਮਰਜ਼ੀ ਪੱਥਰ ਤੇ ਪਾਣੀ ਪਾਈ ਜਾਓ, ਉਹਨਾਂ ਤੇ ਕੋਈ ਅਸਰ ਨਹੀਂ ਹੋਣਾ, ਉਹ ਤਾਂ ਪੱਥਰ ਦੇ ਪੱਥਰ ਹੀ ਰਹਿਣੇ ਹੈ। ਇਸ ਲਈ ਕੌਣ ਪੱਥਰ ਹੈ ਔਰ ਕੌਣ ਐਸਾ ਹੈ ਕਿ ਜੋ ਦੂਜਿਆਂ ਤੇ ਜ਼ੁਲਮ ਕਰਨਾ, ਦੂਜਿਆਂ ਨੂੰ ਪੀੜਾ ਦੇਣਾ ਬੰਦ ਕਰ ਦੇਵੇ? ਕਿਉਂਕਿ ਅਸੀਂ ਇੱਕੋ ਹੀ ਗੱਲ ਕਹਿਣੀ ਚਾਹਾਂਗੇ ਕਿ मुस्कुराते चेहरों में ना दिखा तो पत्थर की मूरत में क्या दिखेगा, मुस्कुराते चेहरों में ना दिखा तो पत्थर की मूरत में क्या दिखेगा, इबादत की नजरों से देख फिर जर्रे जर्रे में खुदा दिखेगा।